ਜੀ ਵੀਰੇ, welcome ਆ ਜੀ Moga pigeon ਅਠਾਹਠ ਦੇ ਵਿੱਚ। ਸੋ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਕੀ ਬਣਦਾ ਵੀਰੇ? ਅੱਜ ਆਪਣੇ ਵੀਰੇ ਖੁੱਡੇ ਦੇ ਵਿੱਚ ਆਪਾਂ ਦੋ ਕਬੂਤਰ ਨਵੇਂ ਲਿਆਂਦੇ ਆ, ਕਿਉਂਕਿ ਜੋੜੇ ਲਾਉਣੇ ਆ। ਚੈੱਕ ਕਰੋ ਕੁਆਲਿਟੀ, ਨੀਲੀ ਡੱਬੀ ਤੇ ਆਹ ਨੀਲਾ ਖੱਟੀਆਂ ਦਾ। ਇਹ ਆਪਾਂ ਮੇਰੇ ਮੁੱਲ ਲਿਆਂਦਾ ਤੇ ਆਹ ਕਬੂਤਰੀ ਆਪਣੇ ਮਾਮੇ ਘਰੋਂ ਹੀ ਆਈ ਆ। ਤੇ ਇੱਕ ਆਪਾਂ ਦਾੜੀ ਵਾਲਾ ਕਬੂਤਰ ਲਿਆਂਦਾ, ਆਹ ਵਾਲਾ ਕੱਕੀ ਪਿੱਲੀ ਦਾ। ਹੁਣ ਜੋੜੇ ਆਪਾਂ ਲਾ ਦੇਣੇ ਆ, ਟਾਈਮ ਦੇ ਹਿਸਾਬ ਨਾਲ ਜੋੜੇ ਲੱਗ ਜਾਣੇ ਆਪਣੇ। ਚਲੋ ਪਹਿਲਾਂ ਅੰਡੇ ਸੱਟਤੇ ਸੀਗੇ, ਕਿਉਂਕਿ ਅੱਖਾਂ ਉੱਖਾਂ ਦੀ ਬਿਮਾਰੀ ਬਹੁਤ ਸੀਗੀ ਤੇ ਤਦ ਕਰਕੇ ਅੰਡੇ ਆਪਾਂ ਸੱਟਤੇ। ਤੇ ਹੁਣ ਚਲੋ ਜੋੜੇ ਲਾਉਣ ਦਾ ਟਾਈਮ ਆ ਗਿਆ, ਜਿਵੇਂ ਦੱਸਦੇ ਉਵੇਂ ਆਪਾਂ ਲਾ ਦਈਦੇ ਆ। ਆਹ ਆਪਣਾ ਲਾਲ ਡੱਬਾ ਘਰੇ ਵੀਰ ਜੀ ਇਹਨੇ ਛੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਟਾਈਮ ਕੀਤਾ ਹੋਇਆ, ਹੁਣ ਝਾੜ ਤੇ ਚੱਲੀ ਜਾਂਦਾ। ਇਹ ਵੀ ਬਾਈ ਛੱਡਣਾ ਆਪਾਂ। ਤੇ ਇੱਕ ਆਹ ਕਬੂਤਰ ਆਪਣਾ, ਇਹ ਵੀ ਬਾਈ ਛੱਡਣਾ। ਤੇ ਆਹ ਕਬੂਤਰ ਸੁੱਜ ਗਿਆ ਸੀ ਆਪਣਾ, ਇਹ ਤਾਂ ਚਲੋ ਕੈਂਸਲ ਹੀ ਹੈ ਕੰਮ। ਆਹ ਨਵੇਂ ਪੱਠੇ ਆ। ਬਾਕੀ ਕਿੱਦਾਂ ਲੱਗੇ ਤੁਹਾਨੂੰ ਆਪਣੇ ਨਵੇਂ ਕਬੂਤਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ। ਬਾਕੀ ਆਉਣ ਵਾਲੀਆਂ ਅਪਡੇਟ ਤੁਹਾਨੂੰ ਮਿਲਦੀਆਂ ਰਹਿਣਗੀਆਂ ਵੀਰੇ।